ਫੋਨ ਨੂੰ ਹੁਣ ਸਾਰਾ ਕੁਝ ਸੈੱਟ ਐ ਰੈਡ ਪਵਾਓ ਆ ਫੋਨ ਜਾਵਦਾ ਜੇਬ ਚ ਪਾ ਲੋ ਨਾ ਇਹਨੂੰ ਕਿਸੇ ਨੇ ਮੰਨਣਾ ਐ ਨਾ ਮੰਨਿਆ ਮੈਂ ਰੋਜ਼ ਕਹਿੰਦਾ ਵੀ ਇਹ ਜਿਹੜਾ ਰੀਪਲੇਅਰ ਨੂੰ ਬੰਦ ਕਰੋ ਸਿੱਧਿਆ ਜਿਹੜਾ ਫੈਸਲਾ ਰੈਫਰੀ ਦਾ ਹੈ ਉਹੀ ਫੈਸਲਾ ਐ ਬਸ ਜਿਹੜਾ ਫੈਸਲਾ ਰੈਫਰੀ ਦਾ ਉਹੀ ਟੱਲ ਐ ਐਵੇਂ ਰੀਪਲੇ ਦੇ ਚ ਪਾ ਦਿਓ ਜੀ ਪਾ ਦਿਓ ਕੋਈ ਕੋਈ ਗੱਲ ਹੈ ਨਹੀਂ ਦਮ ਵਾਲੀ ਕੋਈ ਰੀਪਲੇ ਨਹੀਂ ਨੋ ਰੀਪਲੇ ਰੈਫਰੀ ਦਾ ਫੈਸਲਾ ਓਕੇ ਰਾਮ ਪਈਏ ਨੰਬਰ ਖੰਦ ਠੋਡੀ ਆਹੋ ਕਹਿੰਦੇ ਰੇਡਾਂ ਵਧਾ ਦਿਆਂ ਮੇਰੇ ਨੰਬਰ 13 ਆ ਰਾਮ ਦੀ ਰੇਡਾਂ ਵਧਾਤੀਆਂ ਵੀਰ ਵਰਗੇ ਖੇਡਣਾ ਹੱਥ ਜੋੜ ਕੇ ਓਏ ਯਾਰ ਲੋਕ ਤੰਗ ਹੋ ਰਹੇ ਨੇ ਯਾਰ 16 17 ਓਏ ਯਾਰ ਕੀ ਫਾਇਦਾ ਇਹਨਾਂ ਗੱਲਾਂ ਦਾ ਜਦੋਂ ਪੁਆਇੰਟ ਦਤੂ ਮੇਰਾ ਭਾਈ ਤਾਂ ਹੈਗਾ ਯਾਰ ਫਿਰ ਮੇਰੇ ਕਰਕੇ ਖੇਡ ਲਓ ਮੇਰੇ ਕਰਕੇ ਖੇਡ ਲਓ ਓਏ ਯਾਰ ਫਿਰ ਦੇ ਮੇਰੀ ਗੱਲ ਸੁਣ ਲੋ ਹੁਣ ਫੈਸਲਾ ਤੁਸੀਂ ਕਰਨਾ ਲਾਸਟ ਵਾਰ ਕਹਿਣ ਲੱਗਿਆ ਮੇਰਾ ਗਵਾਂਢੀ ਪਿੰਡ ਮਟੋੜਾ ਇਹ ਰਾਮਗੜਾ ਜਾਂ ਤਾਂ ਦੋਏ ਟੀਮਾਂ ਅਸੀਂ ਕੱਟਾਂਗੇ ਚਾਹੇ ਪਹਿਲੀ ਪਹਿਲੀ ਕਬੱਡੀ ਤੋਂ ਮੈਂ ਸ਼ੁਰੂ ਕਰ ਲਓ 10-10 ਕਬੱਡੀਆਂ ਪਾ ਲਓ ਚਾਹੇ ਪੰਜ-ਪੰਜ ਪੁਆਇੰਟ ਪਾ ਲਓ ਮੇਰੇ ਹੱਥ 'ਚ ਤੁਹਾਡੇ ਅੱਗੇ ਅੜੀਆਂ ਝੋੜੀਆਂ ਲੋਕ ਹੋ ਰਹੇ ਨੇ ਤੰਗ ਵੀਰ ਬਣ ਕੇ ਹੱਥ ਖੜੇ ਬੱਸ ਨਹੀਂ ਵੀਰੇ ਹੁਣ ਨਹੀਂ ਹੁੰਦਾ ਰੋ ਤੁਹਾਡੀ ਮਰਜ਼ੀ ਆ ਤੁਹਾਡੀ ਮਰਜ਼ੀ ਆ ਤੁਹਾਡੀ ਮਰਜ਼ੀ ਬਿੱਟੂ ਵੀਰ ਦੀ ਨਹੀਂ ਬੱਸ ਮੈਂ ਅਗਲੀ ਬੱਸ ਭਾਈ ਮੈਚ ਜੇ ਤਾਂ ਖੇਡਣਾ ਖੇਡ ਲੋ ਨਹੀਂ ਠੁੱਟੀ ਮਰਜੀ ਆ ਮੈਂ ਦੋਏ ਟੀਮਾਂ ਕੱਟਣ ਲੱਗਿਆ ਦੋਏ ਕੱਟਦਾ ਚੌਣ ਅਗਲੀ ਟੀਮਾਂ ਦੀ ਵਾਲਾ ਪ੍ਰੈਸ ਸੋਰੀ ਮੈਂ ਤਾਂ ਮਾਫੀ ਮੰਗਦਾ ਉਹਨੂੰ ਸਾਰੇ ਵੀਡੀਓ ਕਿਹੇ ਨਾਮ ਆ ਓ ਯਾਰ ਮੇਰੇ ਪਾਸ ਬਹੁਤ ਹੋ ਗਿਆ ਤੁਸੀਂ ਕਿਹੜਾ ਮੰਨ ਰਹੇ ਹੋ ਕਿਸੇ ਦੀ ਮੈਂ ਤਾਂ ਦੋਏ ਟੀਮਾਂ ਕੱਟਣ ਲੱਗਿਆ ਅਗਲੀ ਦੋਏ ਟੀਮਾਂ ਖੇਲੇ ਰਹਿ ਦੂ ਯਾਰ ਡੇਢ ਪੁਆਇੰਟ ਛੋਟਾ ਉੱਪਰ ਹੈ ਬਾਹਰਲੀ ਟੀਮਾਂ ਪੂਆ ਖੇਡ ਗਿਆ ਆ ਦੋਏ ਟੀਮਾਂ ਸਾਡੇ ਇਲਾਕੇ ਦੇ ਨੇ ਹਾਲ ਦੇਖ ਲੋ ਇਹਨਾਂ ਦੇ ਆ ਦੋਏ ਟੀਮਾਂ ਸਾਡੇ ਇਲਾਕੇ ਦੇ ਹਾਲ ਦੇਖ ਲੋ ਪਤ ਨਹੀਂ ਜਿੱਤਣਾ ਵੀ ਆ ਕਿਦਾਂ ਥੋੜੇ ਇਸ ਜੇ ਪੰਜ ਖੇਡ ਲੋ ਆਪਣਾ ਪ੍ਰੋਗਰਾਮ ਖਰਾਬ ਕਰਦੇ ਹੋ ਤੁਸੀਂ ਲੋਕ ਯਾਰ ਬਾਹਰਲੀ ਟੀਮਾਂ ਦੂਰੋਂ ਆਏ ਸਭ ਵਧੀਆ ਖੇਡ ਗਿਆ ਤੁਹਾਨੂੰ ਹੀ ਆਪਣੇ ਇਲਾਕੇ ਨੂੰ ਇਹਦਾ ਸਟ੍ਰੋਲਮ ਆ ਯਾਰ ਜੇ ਤੂੰ ਮੇਰਾ ਭਾਈ ਆ ਪਾਉਂਗਾ ਤੁਸੀਂ ਯਾਰ ਹਮੇਸ਼ਾ ਇਹ ਸਾਰੇ ਉਮਰ ਨਿਕਲੇ ਅਸੀਂ ਵੀ ਖੇਡਿਆ ਯਾਰ ਜਿਹੜਾ ਖਿਡਾਰੀ ਹੁੰਦਾ ਉਹ ਦਮ ਰੱਖਦਾ ਜਿੱਤਣ ਦਾ ਆਏ ਅੱਧ ਦੇ ਪੈਟ ਤੋਂ ਰੋਣ ਵਾਲਾ ਗੱਲ ਨਹੀਂ ਅਗਾਂ ਜਿਗਰੇ ਨਾਲ ਖੇਡਦਾ ਵੀ ਆਓ ਦੋਹਾਂ ਰੈਡਾ ਪਾਓ ਹੇ ਮੰਨ ਜੋ ਪੰਜ ਪੰਜ ਰੈਡਾ ਹੋਰ ਲੈ ਲਓ ਮਨ ਜੋ ਪੈਸੇ ਪਿੱਛੇ ਨਹੀਂ ਖੇਡਦੇ ਗੇਮ ਦਿਖਾਓ ਲੋਕ ਖੇਡੇ ਨੇ ਇਹ ਦੂਜੇ ਨਹੀਂ ਖੇਡਦੇ ਤਾਂ ਭਾਈ ਮਡੋਲੜੇ ਵਾਲਿਓ ਕਿਹੜੇ ਹੋ ਤੁਸੀਂ ਮੇਰੇ ਪਹਿਲਾਂ ਰੰਗੋ ਜਰੂਸ ਨਿਕਲੇ ਆ ਅੱਜ ਹੋਰੇ ਨਿਕਲ ਰਿਹਾ ਹੈ ਹੱਥ ਜੋੜੇ ਬਾਹਰ ਲਿਆ ਬੜੇ ਮਾਨ ਨਾਲ ਖੇਡੇ ਨੇ ਆ ਸਾਡੇ ਇਲਾਕੇ ਤੇ ਦੇਖ ਲੋ ਦੋਏ ਟੀਮਾਂ ਜਾਓ ਯਾਰ ਨਹੀਂ ਛੱਡੋ ਖੇਡਣਾ ਖੇਡੋ ਨਹੀਂ ਬਾਹਰ ਜਾਓ ਯਾਰ ਦੋਹਾਂ ਰੋ ਜਾਓ ਅਗਲਾ ਮੈਚ ਅਸੀਂ ਪੈਸੇ ਪਿੱਛੇ ਨਹੀਂ ਖੜੇ ਕਦੇ ਬਾਹਰ ਹੋ ਜਾ ਮੇਰਾ ਵੀ ਨਹੀਂ ਖੇਡਣਾ ਜਿਹੜੇ ਅਗਲੇ ਟੀਮਾਂ ਖੜਾਓ ਯਾਰ ਗਲਤ ਬੋਲਦਾ ਅਸੀਂ ਖੇਡ ਨਹੀਂ ਇਹਨਾਂ ਨਾਲ ਲੱਗ ਕੇ ਠੀਕਾ ਤਾਂ ਬੇਰਗਲਾ ਮੰਨ ਲਾ ਗਲਤ ਕਰ ਰਿਹਾ ਯਾਰ ਸ਼ੀਰੇ ਮਨ ਨਾ ਖੜਾ ਜਿਹੜੀ ਟੀਮ ਨਹੀਂ ਖੇਡਣਾ ਜਾਂਦੀ ਜਾਓ ਗਰਾਊਂਡ ਤੋਂ ਬਾਹਰੇ ਅਗਲਾ ਟਾਈਮ ਅਗਲਾ ਮੈਚ ਬੋਲ ਸ਼ੌਕੀ ਅਗਲਾ ਮੈਚ ਬੋਲ ਬੋਲ ਯਾਰ ਭਾਈ ਅਗਲੇ ਲੋਕ ਘਰੇ ਚਲੇ ਜਾਣਗੇ ਮੈਚ ਕਿਨੂੰ ਦਿਖਾਉਣੇ ਆ ਬਿੱਟੂ ਵੀਰੇ ਅਗਲਾ ਮੈਚ ਨਾਊਂਸ ਦਿਓ ਗੜ ਤੇ ਲੋਪੇ ਦਿਓ ਗੜ ਤੇ ਲੋਪੇ ਦੋਈ ਢੀਮਾ ਗਰਾਊਂਡ 'ਚ ਆ ਜਾਣ ਲੋਪੋ ਤੇ ਲੋਪੋ ਤੋਂ ਦੇਖਣ ਲੋਪੋ ਦੇ ਦਿਓ ਗੜ ਹੁਣ ਮੈਂ ਸ਼ੁਰੂ ਕਰ ਲੈਣਾ ਲੋਪੋ ਦੇ ਦਿਓ ਗੜ ਅਗਲਾ ਮੈਚ ਹੋਊਗਾ ਮਨਦੀਪ ਸਾਈਡ ਤੇ ਹੋ ਜਾ ਤੁਸੀਂ ਦਿਨੂੰ ਬਾਅਦ 'ਚ ਦੇਖਦੇ ਆਂ ਤੁਹਾਡਾ ਮਟੋਟੇ ਵਾਲੇ ਵੀ ਬਾਹਰੇ ਹੋ ਜਾ ਵੀਰੇ ਆਰਾਮਗੜ ਵੀ ਬਾਹਰੇ ਹੋ ਜਾ ਆਪਾਂ ਬਾਅਦ 'ਚ ਕਰਦੇ ਆਂ